ਸ਼ਰਮਾਨਾ ਆਪਨੇ ਮਿਲਿਆ ਸਵਾਜਾ 4:30 ਵਜੇ ਨਾ ਮੇਰੇ ਕੋਲ ਤਿੰਨੇ ਜਣੇ ਆਏ ਆ ਹਥਿਆਰ ਨਾਲ ਜਫੜੇ ਹੀ ਦਾਤਰ ਹੀ ਗੰਡਾਸਾ ਹੀ ਬਾਕੀ ਔਂਜੇ ਕਰੀ ਜਾਂਦੇ ਵਕੀ ਨੂੰ ਅੰਦਰ ਆ ਕੇ ਜਿਸਮ ਨੇ ਕਹਿੰਦੇ ਉਹ ਵਿਖਾ ਜੇ ਮੈਂ ਕਿਹਾ ਭਰੀ ਹਾਡਾ ਆਨਲਾਈਨ ਦਾ ਕੰਮ ਆ ਇਹ ਰਿਟੇਲ ਨਹੀਂ ਕਰਦੇ ਤੇ ਤੁਹਾਡੇ 사이 ਦਾ ਮੇਰੇ ਕੋਲ ਸਮਾਨ ਨਹੀਂ ਹੈਗਾ ਤੇ ਕਹਿੰਦੇ ਇਹ ਵੇਵਕ ਮੈਂ ਭਰੀ ਮੈਨੂੰ ਪਤਾ ਸ਼ਕਲਾਂ ਥੋੜੇ ਮੈਨੂੰ ਲੱਗ ਰਹੇ ਥੋੜੇ ਉਸਹਾ ਦਾ ਮੈਂ ਕਿਹਾ ਮੇਰੇ ਕੋਲ ਸਮਾਨ ਤੁਹਾਡਾ ਨਹੀਂ ਹੈਗਾ ਉਹ ਆਪੇ ਸ਼ੇਡ ਖੜੀ ਗੰਡਾ ਭੀ ਇਧਰ ਦਰਾ ਫਾੜ ਉਹ ਫੜ ਇੰਨੇ ਦਿਨ ਦੋ ਜਣੇ ਫੇਰ ਆਏ ਨੇ ਬਾਹਰੋਂ ਅੰਦਰ ਹੋ ਗਏ ਕਹ ਇੱਕ ਜੰਨੇ ਨੂੰ ਬੂਟ ਫੜ ਕੇ ਟਰਾਈ ਕੀਤਾ ਖੁਦ ਕਰੀ ਪੌਂਡਿਆ ਪਿਆ ਪਰ ਇਹ ਵਾ ਕਿਨਾਂ ਵੀ ਮੈਂ ਸਾਈਟ ਚੈੱਕ ਆਲਾ ਮੈਨੂੰ ਬੜੀ ਸੇਮ ਮੇਰੇ ਨਾਲ ਔਨਲਾਈਨ ਮੰਗਾ ਰਿਹਾ ਮੈਂ ਭੜੀ ਮਿਲ ਜਾਣਗੀ ਇੰਨੇ ਦੇ ਮੈਨੂੰ ਫੋਨ ਆਇਆ ਤੇ ਮੈਂ ਕਮੇਟੀ ਦੇ ਚਲਾ ਗਿਰੇ ਤੇ ਮੈਂ ਕੈਸ਼ ਗਿੰਡਿਆ ਪਿਆ ਮੈਂ ਪੈਸੇ ਤੇ ਮੈਂ ਇੱਕ ਗਨ ਫੋਨ ਲਾਇਆ ਮੇਰਾ ਧਿਆਨ ਨਹੀਂ ਹੋਣਾ ਮੈਨੂੰ ਲੱਗਾ ਬੇਚਾ ਨਿਕਲਣ ਲੱਗੇ ਪੰਜ ਭੱਟਾ ਮਾਰਿਆ ਬੂਟ ਦੇ ਪਹਿਲਾਂ ਹੀ ਵੈਰੀ ਪਾਈ ਸੀ ਸਾਹਮਣੇ ਦੋ ਜਨੇ ਮੋਟਰ ਸਟਾਰਟ ਕਰੇ ਪਹਿਲਾਂ ਬੈਠੇ ਉੱਤੇ ਬੈਠੇ ਬੰਗਾਲੀ ਤਾਰ ਹੋ ਗਏ ਪਰ ਇਹ 14-15000 ਰੁਪਏ ਗਾਈ ਕੁਝ ਨੇਰ ਬੋਲ ਲਗ ਤਿੰਨੇ ਜਣੇ ਹੀ ਇੱਕ ਵੀਰ ਨੇ ਉਹਦੇ ਪਰਨਾ ਬੰਨਿਆ ਆਇਆ ਪੂਰਾ ਜਿਹੜਾ ਆਪਣਾ ਗਿਟਾਰਾ ਕਹਿ ਲਈ ਚੋਟਾ ਆ ਪਾਇਆ ਨੀਲਾ ਇੱਕ ਨੇ ਨੀਲਾ ਪਰਨਾ ਹੋਰ ਬੰਨਿਆ ਦੂਜੇ ਬੰਨਿਆ ਤੀਜਾ ਮਨਾਂ ਜਿਹੜਾ ਮੋਨਾ ਸੀ ਪੱਕੇ ਜੇ ਰੰਗਦਾ ਸੀ ਵਾਰ ਦੇ ਬਿਲਕੁਲ ਛੋਟੇ ਛੋਟੇ ਗੰਜਾ ਟੈਪ ਲਾ ਲਓ ਮਤਲਬ ਜੀ ਨਹੀਂ ਬੰਨੇ ਸੀ ਹਾਂ ਨਹੀਂ ਜਦੋਂ ਅੰਦਰ ਆਏ ਆ ਉਹਦੇ ਨੇ ਮੂੰਹ ਖੋਲੇ ਬਾਹਰ ਜਾ ਕੇ ਦੋ ਜਣੇ ਮੂੰਹ ਬੰਨ ਲੈ ਤੀਜੇ ਨੇ ਜਿਹੜਾ ਜਿਹੜਾ ਭੱਜਿਆ ਪਾਇ ਫੋਗ ਉਹਨੇ ਮੂੰਹ ਨਹੀਂ ਬੰਨਿਆ ਸੀ ਤੇ ਇਹੀ ਸੋਚ ਰਹੇ ਸ਼ਹਿਰ ਦੇ ਬਿਲਕੁਲ ਵਿਚਕਾਰ ਦੁਕਾਨ ਆ ਦੇਨ ਦਿਹਾੜੇ ਹਰ ਗਲੋਡਾ ਖਾਉਂ ਡਿਆ ਹੀ ਮੰਨ ਲਓ ਰਾਤ ਅਹੀਂ ਕਿੱਥੇ ਸੇਫ ਹੈਗੇ ਇੱਥੇ ਹਨ ਖੁਦ ਨੂੰ ਨਹੀਂ ਲੱਗਦਾ ਸੇਫ ਜੇ ਮਤੇ ਯਾਰ ਹਥਿਆਰੀ ਨਗਰ ਮਾਲ ਮੇਰੇ ਸਾਟ ਲਾ ਜਾਂਦੇ ਤੇ ਫਿਰ ਮੈਂ ਕੀ ਕਰਾਂ ਸਪਲੈਂਡਰ ਮੋਟਰਸਾਈਕਲ ਦੇਖੀ ਉਹਨਾਂ ਕੋ ਸਿਲਵਰ ਕਲਰ ਦਾ ਸਪਲੈਂਡਰ ਮੋਟਰਸਾਈਕਲ ਇਹ ਹੋਰ ਵੀ ਹਥਿਆਰ ਦੇ ਨਾਲ ਤੇ ਹਥਿਆਰੇ ਦਾਤਰਿੰਗ ਦਸਰ ਮੈਂ ਵੇਖਿਆ ਮਾਰੇ ਬਾਕੀ ਇਦਾਂ ਦਾ ਵਕੀਲ ਨੂੰ ਹੱਥ ਲਾਈ ਜਾਂਦੇ ਮੇ ਵੀ ਹੈਗਾ ਕਿ ਨਹੀਂ ਹੈਗਾ ਮੈਨੂੰ ਲੱਗਦਾ ਹੈਗਾ ਹੀ ਉਹਨਾਂ ਕੋ ਜਾਣ ਕੇ ਤਾਂ ਗਾੜੀ ਦੁਕਾਨੋਂ ਕਿੰਨੇ ਦਿਨ ਕਿੰਨੀ ਢੇਰ ਤੋਂ ਦਗਾਣਗਾ ਪਰੀ ਮਹੀਨੇ ਤੋਂ 1.5 ਸਾਲ ਹੋ ਗਿਆ ਜਗਰ ਦੁਕਾਨਦਾਰ ਕਰਦੇ ਕੀ ਨਾਮ ਦਾ ਇਹ ਸ਼ੂਰ ਹੈ اکبر ਇਹ ਦੁਕਾਨਦਾਰ